ਮਰਨ ਤੋਂ ਬਾਅਦ ਵੀ ਇੱਕ ਆਦਮੀ ਔਰਤਾਂ ਨੂੰ ਕਰ ਰਿਹਾ ਹੈ PREGNANT। ਕੀ ਅਜਿਹਾ ਹੋ ਸਕਦਾ ਹੈ ਕਿ ਇੱਕ ਕਬਰ ਤੇ ਬੈਠਣ ਦੇ ਨਾਲ ਔਰਤਾਂ ਦੇ ਜਵਾਕ ਹੋ ਜਾਵੇ? ਕਿੱਥੇ ਹੈ ਇਹ ਕਬਰ ਤੇ ਕਿਸ ਇਨਸਾਨ ਦੀ ਹੈ ਇਹ ਕਬਰ? ਅੱਜ ਆਪਾਂ ਇਸ ਬਾਰੇ ਹੀ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਮੈਂ ਹਾਂ ਤੁਹਾਡਾ ਆਪਣਾ ਡੀ ਸਿੰਘ ਜੈਲਦਾਰ ਤੇ ਅੱਜ ਆਪਾਂ ਗੱਲ ਕਰਾਂਗੇ ਉਸ ਇਨਸਾਨ ਦੇ ਬਾਰੇ ਜੋ ਮਰਨ ਤੋਂ ਬਾਅਦ ਵੀ ਔਰਤਾਂ ਨੂੰ PREGNANT ਕਰਦਾ ਪਿਆ ਹੈ। ਯਾਰੋ, ਇਸ ਇਨਸਾਨ ਦਾ ਨਾਮ ਸੀ ਵਿਕਟਰ ਨੋਅਰ, ਜੋ ਇੱਕ ਆਮ ਸਧਾਰਨ ਜਿਹਾ ਵਿਅਕਤੀ ਸੀ। ਵਿਕਟਰ ਦਾ ਜਨਮ ਸਤਾਈ ਜੁਲਾਈ ਅਠਾਰਾਂ ਸੌ ਅੜਤਾਲੀ ਨੂੰ ਹੋਇਆ ਸੀ ਤੇ ਵਿਕਟਰ ਦੀ ਮੌਤ ਗਿਆਰਾਂ ਜਨਵਰੀ ਅਠਾਰਾਂ ਸੌ ਸੱਤਰ ਨੂੰ ਹੋਈ ਸੀ। ਯਾਰੋ, ਵਿਕਟਰ ਦਾ ਜਨਮ ਪੈਰਿਸ 'ਚ ਹੋਇਆ ਸੀ, ਜੋ ਕਿ ਫਰਾਂਸ 'ਚ ਪੈਂਦਾ ਹੈ। ਵਿਕਟਰ ਦੀ ਉਮਰ ਅਜੇ ਇੱਕੀ ਬਾਈ ਸਾਲ ਹੀ ਸੀ ਜਿਸ ਉਮਰ ਵਿੱਚ ਉਸ ਦੀ ਮੌਤ ਹੋ ਗਈ। ਵਿਕਟਰ ਇੱਕ ਨਿਊਜ਼ਪੇਪਰ ਵਿੱਚ ਐਜ਼ ਏ ਪੱਤਰਕਾਰ ਕੰਮ ਕਰਦਾ ਸੀ, ਪਰ ਵਿਕਟਰ ਦੇ ਚਾਚੇ ਦੇ ਮੁੰਡੇ ਨੇ ਉਸ ਨੂੰ ਗੋਲੀ ਮਾਰ ਦਿੱਤੀ ਕਿਉਂਕਿ ਅਖਬਾਰ 'ਚ ਇੱਕ ਲਿਖਿਆ ਲੇਖ ਉਸ ਨੂੰ ਪਸੰਦ ਨਹੀਂ ਸੀ। ਇਸ ਤੋਂ ਬਾਅਦ ਪੈਰਿਸ ਦੇ ਲੋਕ ਭੜਕ ਉੱਠੇ ਕਿਉਂਕਿ ਪਹਿਲਾਂ ਹੀ ਦੇਸ਼ ਦੀ ਰਾਜਨੀਤਿਕ ਸਥਿਤੀ ਸਹੀ ਨਹੀਂ ਸੀ। ਇਸ ਕਰਕੇ ਵਿਕਟਰ ਕ੍ਰਾਂਤੀ ਦਾ ਪ੍ਰਤੀਕ ਬਣ ਗਿਆ ਤੇ ਲੋਕ ਉਸ ਨੂੰ ਸ਼ਹੀਦ ਕਹਿਣ ਲੱਗੇ, ਜਿਸ ਤੋਂ ਬਾਅਦ ਉਸ ਦੇ ਸੰਸਕਾਰ ਤੇ ਲਗਭਗ ਇੱਕ ਲੱਖ ਲੋਕ ਇਕੱਠੇ ਹੋਏ। ਇਸ ਤੋਂ ਬਾਅਦ ਵਿਕਟਰ ਦੀ ਮੂਰਤੀ ਬਣਾਉਣ ਦਾ ਕੰਮ ਸ਼ੁਰੂ ਹੋ ਗਿਆ ਤਾਂ ਮੂਰਤੀ ਬਣਾਉਣ ਵਾਲੇ ਨੇ ਵੀ ਪੂਰੇ ਚਿੱਬ ਕੱਢ ਕੇ ਰੱਖ ਦਿੱਤੇ। ਹਰ ਇੱਕ ਚੀਜ਼ ਤੇ ਬਹੁਤ ਵਧੀਆ ਕੰਮ ਕੀਤਾ। ਵਿਕਟਰ ਦੇ ਪੈਰ, ਵਿਕਟਰ ਦੇ ਵਾਲ, ਉਸ ਦੀ ਟੋਪੀ, ਉਸ ਦੇ ਬੂਟ, ਸਾਰਾ ਕੁਝ ਹੀ ਮੂਰਤੀ 'ਚ ਬਹੁਤ ਵਧੀਆ ਬਣਾਇਆ, ਪਰ ਉਸਨੇ ਵਿਕਟਰ ਦੀ ਪੈਂਟ ਤੋਂ ਥੋੜਾ ਕੁ ਸਾਈਜ਼ ਉੱਪਰ ਕਰ ਦਿੱਤਾ। ਬਸ ਫਿਰ ਕਹਾਣੀ ਸ਼ੁਰੂ ਹੁੰਦੀ ਏ ਕਿ ਇੱਕ ਕੁੜੀ ਦੇ ਬੱਚਾ ਨਹੀਂ ਹੋ ਰਿਹਾ ਸੀ। ਉਸਨੇ ਜਾ ਕੇ ਵਿਕਟਰ ਦੀ ਕਬਰ ਤੇ ਉਸ ਨੂੰ ਕਿਸ ਕੀਤੀ ਤੇ ਉਸ ਦੇ ਜਵਾਕ ਹੋ ਗਿਆ। ਇੱਕ ਕੁੜੀ ਇਵੇਂ ਸੀ ਕਿ ਜਿਸ ਦਾ ਪਿਆਰ ਉਸ ਨੂੰ ਮਿਲਦਾ ਨਹੀਂ ਪਿਆ ਸੀ, ਤਾਂ ਉਸ ਦਾ ਪਿਆਰ ਵਿਕਟਰ ਦੀ ਕਬਰ ਤੇ ਜਾਣ ਕਰਕੇ ਉਸ ਨੂੰ ਮਿਲ ਗਿਆ। ਸੋ ਇਸ ਤੋਂ ਬਾਅਦ ਕਹਿੰਦੇ ਨੇ ਵਿਕਟਰ ਦੀ ਕਬਰ ਇੰਨੀ ਜ਼ਿਆਦੀ ਫੇਮਸ ਹੋ ਗਈ ਕਿ ਹੁਣ ਜਿਹੜੀ ਕੁੜੀ ਦਾ ਵਿਆਹ ਨਹੀਂ ਹੁੰਦਾ ਜਾਂ ਜਿਸ ਦਾ ਪਿਆਰ ਉਸ ਨੂੰ ਨਹੀਂ ਮਿਲਦਾ, ਜੇ ਉਹ ਵਿਕਟਰ ਦੀ ਕਬਰ ਨੂੰ ਆਣ ਕੇ ਕਿਸ ਕਰਦੀ ਏ ਤਾਂ ਉਸ ਨੂੰ ਇਹ ਸਾਰਾ ਕੁਝ ਮਿਲ ਜਾਂਦਾ ਏ। ਇੱਥੋਂ ਤੱਕ ਕਿ ਜਿਨ੍ਹਾਂ ਦੇ ਜਵਾਕ ਨਹੀਂ ਹੁੰਦੇ, ਉਹ ਔਰਤਾਂ ਵਿਕਟਰ ਦੀ ਕਬਰ ਤੇ ਆਣ ਕੇ ਬੈਠਦੀਆਂ ਨੇ, ਉਸ ਨਾਲ ਉਹ ਸਾਰੀਆਂ ਹਰਕਤਾਂ ਕਰਦੀਆਂ ਨੇ ਜੋ ਆਪਣੇ ਹਸਬੰਡ ਨਾਲ ਕਰਨੀਆਂ ਹੁੰਦੀਆਂ ਨੇ। ਜਿਸ ਤੋਂ ਬਾਅਦ ਕਹਿੰਦੇ ਨੇ ਕਿ ਉਹ ਔਰਤਾਂ ਦੇ ਵੀ ਬੱਚਾ ਹੋ ਜਾਂਦਾ ਏ ਜਿਨ੍ਹਾਂ ਨੂੰ ਡਾਕਟਰ ਜਵਾਬ ਤੱਕ ਦੇ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਹੈ ਕਿ ਜੋ ਔਰਤਾਂ ਵਿਕਟਰ ਦੇ ਸੱਜੇ ਪੈਰ ਨੂੰ ਹੱਥ ਲਾਉਂਦੀਆਂ ਨੇ ਉਹਨਾਂ ਦੇ ਇੱਕ ਬੱਚਾ ਹੁੰਦਾ ਏ ਤੇ ਜੋ ਔਰਤਾਂ ਵਿਕਟਰ ਦੇ ਖੱਬੇ ਪੈਰ ਨੂੰ ਹੱਥ ਲਾਉਂਦੀਆਂ ਨੇ ਉਹਨਾਂ ਦੇ ਟਵਿੰਸ ਬੱਚੇ ਹੁੰਦੇ ਨੇ। ਸੋ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਵੇਂ ਸੱਚਮੁੱਚ ਹੋ ਸਕਦਾ ਏ ਕਿ ਇਸ ਕਬਰ ਵਿੱਚ ਵਿਕਟਰ ਦੀ ਆਤਮਾ ਹੋਊਗੀ ਜਾਂ ਫਿਰ ਇਹ ਇੱਕ ਵਹਿਮ ਭਰਮ ਹੈ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਵੀ ਲੋਕ ਇਹ ਰਹੱਸਮਈ ਸੱਚ ਜਾਣ ਸਕਣ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।